ਯਾਰ, ਸਾਡੇ ਨਾ ਪਿੰਡਾਂ 'ਚ ਇੱਕ ਹੁਣ ਹੋਰ ਕਲਚਰ ਚੱਲ ਪਿਆ ਏ ਤੇ ਮੈਨੂੰ ਸਮਝ ਨਹੀਂ ਆਉਂਦੀ ਵੀ ਇਹਦੇ ਤੇ ਹੱਸੀਏ ਕਿ ਸੀਰੀਅਸ ਹੋਈਏ। ਪਹਿਲਾਂ ਕਲਚਰ ਹੁੰਦਾ ਸੀ ਵੀ ਵਿਆਹ ਕਰਦੇ ਸੀ ਆਪਾਂ ਘਰਾਂ 'ਚ, ਸੱਤ ਅੱਠ ਅੱਠ ਦਿਨ ਵਿਆਹ ਚੱਲਦੇ ਸੀਗੇ। ਫਿਰ ਜਿਹੜੇ ਥੋੜ੍ਹੇ ਜਿਹੇ ਜ਼ਿਆਦਾ ਪੈਸੇ ਵਾਲੇ ਸੀ ਨਾ, ਉਹ ਇੱਕ ਪੈਲਸ ਕਲਚਰ ਲੈ ਕੇ ਆਏ। ਫਿਰ ਜਿਹੜੇ ਘੱਟ ਪੈਸੇ ਵਾਲੇ ਸੀ, ਉਹਨਾਂ ਵੀ ਅੱਡੀਆਂ ਚੁੱਕ ਚੁੱਕ ਕੇ ਫਾਹ ਲਿਆ ਪੈਲਸ ਕਲਚਰ ਦੇ ਪਿੱਛੇ, ਉਹਦੇ ਪਿੱਛੇ ਕਰਜ਼ਾਈ ਵੀ ਹੋਏ। ਫਿਰ ਇੱਕ ਪੱਛਮੀ ਸੱਭਿਅਤਾ ਦਾ ਹੋਰ ਰਿਵਾਜ ਆਇਆ ਵੈਡਿੰਗ ਵਾਲਾ, ਪ੍ਰੀ ਵੈਡਿੰਗ ਪ੍ਰੀ ਵੈਡਿੰਗ। ਫਿਰ ਸਾਰੇ ਉਹਦੇ ਪਿੱਛੇ ਭੱਜ ਪਏ। ਹੁਣ ਇੱਕ ਹੋਰ ਕਲਚਰ ਆ ਗਿਆ ਏ। ਇਹਦੀ ਮੈਨੂੰ ਸਮਝ ਨਹੀਂ ਆਉਂਦੀ ਵੀ ਇਹਦੇ ਤੇ ਹੱਸੀਏ ਕਿ ਸੀਰੀਅਸ ਹੋਈਏ। ਕਈ ਕਈ ਰੋਟੀਆਂ ਹੋਣ ਲੱਗ ਗਈਆਂ ਹੁਣ ਫੰਕਸ਼ਨਾਂ ਦੇ ਵਿੱਚ। ਅਖੇ ਜੀ ਆਹ ਰੋਟੀ ਪਿੰਡ ਵਾਲਿਆਂ ਦੀ ਏ, ਆਹ ਰੋਟੀ ਸ਼ਹਿਰ ਵਾਲਿਆਂ ਦੀ ਏ, ਆਹ ਵੱਡੇ ਲੀਡਰਾਂ ਦੀ ਅੱਜ ਰੱਖੀ ਏ। ਤੇ ਕਈ ਤਰ੍ਹਾਂ ਦੇ ਉਹਦੇ ਲਈ ਕਾਰਡ ਆਉਂਦੇ ਨੇ ਘਰਾਂ 'ਚ। ਫਿਰ ਯਾਰ ਇੱਥੇ ਹੀ ਗੱਲ ਸਮਝਣ ਵਾਲੀ ਏ ਵੀ ਜਦੋਂ ਕੁਦਰਤ ਨੇ ਸਾਡੇ ਨਾਲ ਕੋਈ ਵੰਡ ਨਹੀਂ ਕੀਤੀ, ਸ਼ਹਿਰਾਂ ਵਾਲਿਆਂ ਨਾਲ, ਪਿੰਡਾਂ ਵਾਲਿਆਂ ਨਾਲ। ਪਹਿਲਾਂ ਹਾਰਟ ਅਟੈਕ ਇਕੱਲੇ ਸ਼ਹਿਰਾਂ ਵਾਲਿਆਂ ਨੂੰ ਹੁੰਦੇ ਸੀਗੇ ਜ਼ਿਆਦਾਤਰ, ਹੁਣ ਉਹੀ ਪਿੰਡਾਂ 'ਚ ਵੀ ਆ ਗਿਆ ਰਿਵਾਜ ਸਾਰਾ। ਪਹਿਲਾਂ ਫਾਸਟ ਫੂਡ ਇਕੱਲੇ ਸ਼ਹਿਰ ਹੁੰਦੇ ਸੀਗੇ, ਹੁਣ ਉਹ ਸਭ ਪਿੰਡਾਂ 'ਚ ਆ ਗਏ। ਪਹਿਲਾਂ ਇਕੱਲੇ ਸ਼ਹਿਰਾਂ ਵਾਲੇ ਬ੍ਰਾਂਡ ਪਾਉਂਦੇ ਹੁੰਦੇ ਸੀਗੇ, ਉਹ ਸ਼ਹਿਰਾਂ ਨਾਲੋਂ ਜ਼ਿਆਦਾ ਮਾਲ ਸਾਡੇ ਪਿੰਡਾਂ 'ਚ ਖੁੱਲ੍ਹ ਗਏ ਨੇ। ਫਿਰ ਇਹ ਪਿੰਡਾਂ 'ਚ ਅਸੀਂ ਇੱਕ ਦੂਜੇ ਨਾਲ ਵਿਤਕਰਾ ਕਿਉਂ ਕਰ ਰਹੇ ਹਾਂ? ਫਿਰ ਮੈਨੂੰ ਸਮਝ ਨਹੀਂ ਆਉਂਦੀ ਵੀ ਜਿਹੜਾ ਗਰੀਬ ਏ, ਉਹ ਜੋ ਆਪ ਖਾਂਦਾ ਨਾ, ਉਹੀ ਵੱਡੇ ਨੂੰ ਖਵਾਉਂਦਾ ਏ। ਜਿੰਨੀ ਮਹਿੰਗੀ ਚੀਜ਼ ਆਪ ਖਾਏਗਾ, ਉਹੀ ਸਭ ਨੂੰ ਖਵਾਏਗਾ। ਫਿਰ ਉਹ ਚੰਗਾ ਹੋਇਆ, ਉਹ ਤਕੜਾ ਹੋਇਆ ਕਿ ਜਿਹੜਾ ਅਮੀਰ ਏ, ਜਿਹਨੇ ਪੰਜ ਛੇ ਰੋਟੀਆਂ ਕੀਤੀਆਂ ਨੇ ਵਿਆਹ 'ਚ, ਉਹ ਤਕੜਾ ਹੋਇਆ? ਗੱਲ ਸੋਚਣ ਵਾਲੀ ਏ ਯਾਰ ਵੀ ਜੇ ਆਪਾਂ ਕਿਸੇ ਦੇ ਵਿਆਹ 'ਚ ਮੰਨ ਲਓ ਜਿੰਨਾ ਸ਼ਗਨ ਦਿੰਦਾ ਰਿਹਾ ਤਕੜਾ, ਜਿਹੜਾ ਮਾੜਾ ਏ ਉਹ ਵੀ ਓਨਾ ਹੀ ਦੇ ਕੇ ਜਾਊਗਾ ਨਾ। ਸੌ ਵਧਾ ਤੇ ਭਾਵੇਂ ਦਵੇ, ਘਟਾਉਂਦਾ ਨਹੀਂ। ਜੋ ਤੁਸੀਂ ਦਿੱਤਾ ਏ ਉਹੀ ਮਿਲਣਾ ਏ ਨਾ। ਫਿਰ ਇੰਨੀਆਂ ਰੋਟੀਆਂ ਦਾ, ਇੰਨੇ ਫੰਕਸ਼ਨਾਂ ਦਾ ਕੀ ਏ? ਗੱਲ ਸੋਚਣ ਵਾਲੀ ਏ ਯਾਰ, ਮੈਨੂੰ ਤਾਂ ਕੋਈ ਸਮਝ ਨਹੀਂ ਆਈ ਇਸ ਕਲਚਰ ਦੀ। ਜੋ ਪਹਿਲਾਂ ਆਪਾਂ ਸਾਰਿਆਂ ਦੇ ਘਰਾਂ 'ਚ ਬਣਦਾ ਸੀ, ਅਮੀਰ ਗਰੀਬ ਸਭ ਉਹੀ ਖਾਂਦਾ ਸੀ। ਹੁਣ ਉਹ ਸਾਂਝੇ ਵਿਆਹਾਂ ਵਿਊਹਾਂ ਵਾਲਾ ਤੇ ਕੰਮ ਹੀ ਨਹੀਂ ਰਹਿ ਗਿਆ ਵੀ ਕੁੜੀਆਂ ਦੇ ਵਿਆਹ ਸਾਂਝੇ ਨੇ, ਪਿੰਡ ਦੇ ਸਾਰੇ ਲੋਕਾਂ ਨੇ ਕੰਮ ਕਰਨੇ, ਮੰਜੇ ਬਿਸਤਰੇ ਇਕੱਠੇ ਕਰਨੇ। ਇਹ ਕਲਚਰ ਤਾਂ ਰਹਿ ਹੀ ਨਹੀਂ ਗਿਆ। ਹੁਣ ਅੱਗੇ ਹੋਰ ਦੇ ਹੋਰ ਨਵੇਂ ਰਿਵਾਜ ਚੱਲ ਪਏ ਨੇ। ਯਾਰੋ, ਨਹੀਂ ਜਿਹਦੀ ਗੁੰਜਾਇਸ਼ ਉਹ ਨਾ ਸੱਦੋ, ਕੋਈ ਗੱਲ ਨਹੀਂ, ਕਿਹੜਾ ਕੋਈ ਕਿਸੇ ਦੇ ਧੱਕੇ ਨਾਲ ਜਾਂਦਾ ਏ।
ਪਰ ਆਹ ਵਿਤਕਰੇ ਜੇ ਨਾ ਕਰੋ, ਕਲਚਰ ਨਾਲ ਖਿਲਵਾੜ ਨਾ ਕਰੋ, ਸੱਭਿਆਚਾਰ ਨਾਲ ਖਿਲਵਾੜ ਨਾ ਕਰੋ। ਜਿੰਨਾ ਕਰ ਸਕਦੇ ਹੋ ਓਨਾ ਕਰੋ, ਕੋਈ ਦਿੱਕਤ ਨਹੀਂ, ਕੋਈ ਕਿਸੇ ਨੂੰ ਕੁਛ ਨਹੀਂ ਆਂਹਦਾ, ਪਰ ਕਰੋ ਸਾਰਿਆਂ ਨਾਲ ਇੱਕੋ ਜਿਹਾ ਜੋ ਵੀ ਕਰਨਾ ਹੈ।